ਸੋ ਦੋਸਤੋ, ਤੁਸੀਂ ਅੱਜ ਇਹ ਦੇਖ ਰਹੇ ਹੋਵੋਗੇ ਪਿੰਡ ਉਗਰਾਹਾ ਤੋਂ ਤਸਵੀਰਾਂ, ਜਿੱਥੇ ਕਿ ਪੰਜਾਬ ਸਰਕਾਰ ਦਾ ਅਰਥੀ ਫੂਕ ਕੇ ਜਿਹੜਾ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾ ਰਿਹਾ, ਜੋ ਕਿ ਸਾਨੂੰ ਪਤਾ ਕਿ ਕੱਲ ਪੰਜਾਬ ਸਰਕਾਰ ਵੱਲੋਂ ਲਾਠੀਚਾਰਜ ਕੀਤਾ ਗਿਆ ਤੇ ਕਿਸਾਨਾਂ ਦੇ ਉੱਪਰ, ਉਸ ਦੇ ਰੋਸ ਦੇ ਮੱਦੇਨਜ਼ਰ ਅਰਥੀ ਫੂਕ ਕੇ ਮੁਜ਼ਾਹਰਾ ਕੀਤਾ ਜਾ ਰਿਹਾ ਹੈ। ਪਿੰਡ ਉਗਰਾਹਾਂ ਦੀਆਂ ਤੁਸੀਂ ਤਸਵੀਰਾਂ ਇਹ ਦੇਖ ਰਹੇ ਹੋ। ਬੇਅੰਤ ਸਿੰਘ ਆਜ਼ਾਦ ਦੀ ਗਰਾਊਂਡ ਜ਼ੀਰੋ ਰਿਪੋਰਟ।
ਕਿਸਾਨ ਭਰਾਵੋ ਤੇ ਸਾਡੇ ਮਜ਼ਦੂਰ ਭਰਾਵੋ, ਸਾਡੀਆਂ ਮਾਵਾਂ ਭੈਣਾਂ, ਜਿਹੜਾ ਸਾਡੇ ਤੇ ਕੱਲ ਤਸ਼ੱਦਦ ਕੀਤਾ ਹੈ, ਜਿਉਂਦ ਪਿੰਡ 'ਚ ਬਾਹਲਾ ਕੀਤਾ ਹੈਗਾ, ਇਸ ਕਰਕੇ ਅਸੀਂ ਵਿਰੋਧ ਕਰਦੇ ਹਾਂ। ਅੱਜ ਭਗਵੰਤ ਮਾਨ ਦਾ ਪੁਤਲਾ ਫੂਕ ਰਹੇ ਹਾਂ। ਸਾਡੀਆਂ ਭੈਣਾਂ ਵੀ ਬਾਗੀਆਂ ਤੀਆਂ, ਥਾਣੇ 'ਚ ਬੰਦ ਕੀਤੀਆਂ, ਸਾਨੂੰ ਚੈਨ ਨਹੀਂ ਆਈ ਭਰਾਵੋ, ਜਿੰਨਾ ਚਿਰ ਅਸੀਂ ਘਰੇ ਨਹੀਂ ਲਏ। ਤੁਹਾਡਾ ਧੰਨਵਾਦ।
ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਵੋ ਤੇ ਮੇਰੀਆਂ ਮਾਵਾਂ ਭੈਣਾਂ, ਬੁਲਾਓ ਫਤਿਹ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੈ, ਪਿੱਛੇ ਆਪਾਂ ਚੌ ਦੇ ਵਿੱਚ ਲੜੇ ਆਂ ਸਕੂਲ 'ਚ, ਉੱਥੇ ਬਹੁਤ ਵੱਡਾ ਘਪਲਾ ਸੀ, ਖਾਈ ਪੀਣ ਜਾਂਦੇ ਤੇ ਉਹਦੇ ਪਿੱਛੇ ਆਪਾਂ ਲੜੇ ਤੇ ਜਿੱਥੋਂ ਕਿ ਸਾਡਾ ਬਲਦੇਵ ਸਿੰਘ ਇੱਕੋ ਹੀ ਬੰਦਾ ਚੱਕਿਆ ਉੱਥੋਂ ਚੌ ਤੋਂ। ਤੇ ਜਿਉਂਦ ਪਿੰਡ ਤੋਂ ਅਸੀਂ ਜ਼ਮੀਨਾਂ ਦੀ ਲੜਾਈ ਲੜ ਰਹੇ ਤੇ ਉਹ ਲੜਾਈ ਦੇ ਵਿੱਚ ਇੱਕ ਬੰਦਾ ਸ਼ਗਨਦੀਪ ਉੱਥੋਂ ਚੱਕਿਆ। ਉਹਨਾਂ ਨੂੰ ਭਰਾਵੋ 9 ਮਹੀਨੇ ਜੇਲ੍ਹ ਦੇ ਵਿੱਚ ਹੋ ਗਏ ਤੇ ਉਹਨਾਂ ਨੂੰ ਛਡਾਉਣ ਵਾਸਤੇ ਉਹ ਤਾਂ ਅਸੀਂ ਲੇਟ ਰਹੇ ਹਾਂ, ਪਰ ਅਸੀਂ ਹੁਣ ਜੱਦੋ-ਜਹਿਦ ਕੀਤੀ ਪੂਰੀ, ਪਹਿਲਾਂ ਵੀ ਤੇ ਹੁਣ ਵੀ। ਉਹਦੇ ਤਾਂ ਉਹ ਛੱਡਿਆ ਨਹੀਂ। ਕੱਲ ਅਸੀਂ ਪੂਰੇ ਤੰਤ ਨਾਲ ਗਿਆ ਇੱਥੋਂ ਤੇ ਅਸੀਂ ਥਾਂ ਥਾਂ ਬੇਸ਼ੱਕ ਪੁਲਿਸ ਨੇ ਰੋਕੇ ਤੇ ਸਾਡੀਆਂ ਝੜਪਾਂ ਬਹੁਤ ਹੋਈਆਂ ਨੇ ਕੱਲ ਕਈ ਥਾਈਂ। ਇਸ ਕਰਕੇ ਅਸੀਂ ਮੋਦੀ ਸਰਕਾਰ ਦਾ ਤੇ ਪੰਜਾਬ ਸਰਕਾਰ ਦਾ ਅੱਜ ਪਿੱਟ ਸਿਆਪਾ ਕਰਨ ਲੱਗੇ ਆਂ, ਉਹਨਾਂ ਦੀ ਅਰਥੀ ਫੂਕ ਰਿਹਾ, ਕਿਉਂਕਿ ਇਹ ਦੋਏ ਸਰਕਾਰਾਂ ਰਲੀਆਂ ਮਿਲੀਆਂ ਨੇ। ਜਿਹੜਾ ਅਮਰੀਕਾ ਨਾਲ ਸਮਝੌਤਾ ਕਰਿਆ ਇਹਨਾਂ ਨੇ, ਇਹ ਇੱਕੋ ਹੀ ਗੱਲਬਾਤ ਹੈ ਅੰਦਰ ਇਹਨਾਂ ਦੀ, ਇਸੇ ਕਰਕੇ ਇਹ ਉਰਾਂ ਪਰਾਂ ਜਾਣ ਨਹੀਂ ਦਿੰਦਾ। ਇਹਦੇ ਨਾਲ ਤਾਂ ਜੇ ਦੇਖੀਏ, ਜਿਵੇਂ ਆਪਾਂ ਕਹਿੰਦੇ ਹੁੰਦੇ ਪਹਿਲਾਂ ਅੰਗਰੇਜ਼ ਚੰਗੇ ਤੇ, ਇਹਨਾਂ ਨਾਲ ਤਾਂ ਕਾਂਗਰਸੀ ਤੇ ਅਕਾਲੀ ਵਧੀਆ ਤੇ ਉਹਨਾਂ ਨੇ ਇਸ ਲੋਟ ਤੇ ਨਹੀਂ ਕਦੇ ਕਰਿਆ ਸੀ, ਪਰ ਜਿਵੇਂ ਇਹ ਭਗਵੰਤ ਸਰਕਾਰ ਕਰ ਰਹੀ ਹੈ, ਇਸ ਕਰਕੇ ਆਪਾਂ ਨੇ ਇਹਦਾ ਵਿਰੋਧ ਕਰਿਆ। ਵਿਰੋਧ ਕਰਕੇ ਆਪਣੇ ਬੰਦੇ ਛਡਾਏ ਨੇ। ਕੱਲ ਉਹ ਆਏ ਨੇ ਆਪਣੇ ਵਿਚਕਾਰ ਤੇ ਉਹਨਾਂ ਦੇ ਆਉਣ ਤੇ ਸਵਾਗਤ ਕੀਤਾ ਉਹਨਾਂ ਦਾ। ਇਸ ਕਰਕੇ ਆਪਾਂ ਅੱਜ ਇਹ ਵਿਰੋਧ ਕਰਕੇ ਅਰਥੀਆਂ ਪਿੰਡੀ ਪਿੰਡੀ ਫੂਕ ਰਿਹਾ। ਇਸ ਕਰਕੇ ਆਪਾਂ ਇਹ ਵਿਰੋਧ ਕਰਨਾ ਬਣਦਾ ਆ, ਤਾਂ ਕਿ ਆਪਾਂ ਇਹ ਪਿੰਡੀ ਪਿੰਡੀ ਅਰਥੀਆਂ ਫੂਕਣ ਲਾਏ ਨੇ ਸਾਰੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕਿਸਾਨ ਵੀਰਾਂ ਦਾ ਤੇ ਮੇਰੀਆਂ ਮਾਵਾਂ ਭੈਣਾਂ ਦਾ, ਜਿਨ੍ਹਾਂ ਦਾ ਵੱਡਾ ਯੋਗਦਾਨ ਹੈ, ਧੰਨਵਾਦ ਕਰਦੀ ਹਾਂ। ਸਾਨੂੰ ਕੱਲ ਭਗਵੰਤ ਮਾਨ ਦੀ ਬੁੱਚੜ ਸਰਕਾਰ ਪੰਜਾਬ ਪੁਲਿਸ ਨਾਲ ਪਹਿਲਾਂ ਟਕਰਾਅ ਹੋਇਆ। ਉਸ ਤੋਂ ਬਾਅਦ ਸਾਡੀਆਂ ਮਾਵਾਂ ਭੈਣਾਂ ਸਾਨੂੰ ਬਾਲੀਆਂ ਥਾਣੇ 'ਚ ਲੈ ਗਏ। ਸਾਡੇ ਕਿਸੇ ਆਗੂ ਨੂੰ ਕਿਤੇ ਲੈ ਗਏ, ਕਿਸੇ ਆਗੂ ਨੂੰ ਕਿਤੇ ਲੈ ਗਏ, ਇਹਨਾਂ ਨੇ ਬੰਦ ਕੀਤਾ। ਪਰ ਅਸੀਂ ਉੱਥੇ ਇਹਨਾਂ ਦੇ ਪੁਲਿਸ ਪ੍ਰਸ਼ਾਸਨ ਤੋਂ, ਸਰਕਾਰਾਂ ਤੋਂ ਨਾ ਡਰਦੀਆਂ ਨੇ ਉੱਥੇ ਬੈਠੀਆਂ ਰਹੀਆਂ ਵੀ ਜਿੰਨਾ ਚਿਰ ਸਾਡੇ ਆਗੂਆਂ ਨੂੰ ਨਹੀਂ ਛੱਡਦੇ, ਓਨਾ ਚਿਰ ਅਸੀਂ ਭਾਈ ਇੱਥੇ ਹੀ ਰਹਾਂਗੇ। ਇਸ ਕਰਕੇ ਸਾਡੀਆਂ ਮਾਵਾਂ ਭੈਣਾਂ ਦਾ ਵੱਡਾ ਯੋਗਦਾਨ ਹੈ, ਇਹਨਾਂ ਨੇ ਬਹੁਤ ਵਿਰੋਧ ਕੀਤਾ ਹੈ। ਜਿਹੜੀ ਮਾਨ ਸਰਕਾਰ ਹੈ, ਪਿੰਡ ਜਿਉਂਦ ਤੇ ਪਿੰਡ ਚੌਂਕੇ ਦੇ ਵਿੱਚ ਇਹਨਾਂ ਨੇ ਘਰਾਂ ਦੇ ਵਿੱਚ ਵੜ ਕੇ ਲੋਕਾਂ ਤੇ ਅਥਰੂ ਗੈਸ ਦੇ ਗੋਲੇ, ਇੱਕ ਮੁੰਡੇ ਦੀ ਬਾਂਹ, ਹੱਥ, ਗੁੱਟ ਸਾਰਾ ਚਲਿਆ ਗਿਆ। ਇਹਨਾਂ ਨੇ ਬਹੁਤ ਤਸ਼ੱਦਦ ਕੀਤਾ ਹੈ। ਸਾਰੀਆਂ ਸਰਕਾਰਾਂ ਤੋਂ ਗਈ ਗੁਜ਼ਰੀ ਸਰਕਾਰ ਹੈ। ਇਸੇ ਤਰ੍ਹਾਂ ਆਉਣ ਵਾਲੇ ਟਾਈਮ ਦੇ ਵਿੱਚ ਲੋਕਾਂ ਦੇ ਉੱਤੇ ਰੋੜੇ ਮਾਰੇ ਨੇ ਇਹਨਾਂ ਨੇ। ਆਉਣ ਵਾਲੇ ਟਾਈਮ ਦੇ ਵਿੱਚ ਮਾਨ ਸਰਕਾਰ ਨੂੰ ਇਹਨਾਂ ਨਾਲ ਹੀ ਸਵਾਗਤ ਕੀਤਾ ਜਾਵੇ, ਜਿਵੇਂ ਮਾਨ ਸਰਕਾਰ ਨੇ ਰੋੜੇ ਬਰਸਾਏ, ਅਥਰੂ ਗੈਸ ਦੇ ਗੋਲੇ ਬਰਸਾਏ। ਪਰ ਸਾਗਨਦੀਪ ਮੁੰਡਾ ਜਿਉਂਦ ਦਾ ਤੇ ਚੌਕੇ ਦਾ ਜਿਹੜਾ ਕੱਲ ਅਸੀਂ ਨੇ ਉਹਨਾਂ ਦੀ ਜ਼ਮਾਨਤ ਕਰਾ ਲਈ, ਰਿਹਾ ਕਰਾ ਲਿਆ, ਸਾਡੀ ਵੱਡੀ ਜਿੱਤ ਹੋਈ ਹੈ। ਇਸੇ ਕਰਕੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਲੋਕ ਏਕਤਾ ਜਿੰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਕੀ ਕਰਨਗੇ ਜੇਲਾਂ ਥਾਣੇ? ਕੀ ਕਰਨਗੇ ਜੇਲਾਂ ਥਾਣੇ? ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਜੀਆਂਗੇ ਜਾਂ ਮਰਾਂਗੇ, ਜੀਆਂਗੇ ਜਾਂ ਮਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਜਿੰਦਾਬਾਦ। ਭਗਵੰਤ ਮਾਨ ਬੁੱਚੜ ਮੁਰਦਾਬਾਦ। ਧੰਨਵਾਦ ਭਾਈ ਸਾਰਿਆਂ ਦਾ।
ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਪਿੰਡ ਉਗਰਾਹਾਂ ਦੀਆਂ ਤਸਵੀਰਾਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਭਗਵੰਤ ਸਿੰਘ ਮਾਨ ਦੀ ਸਰਕਾਰ ਦੀ ਅਰਥੀ ਫੂਕ ਕੇ। ਤੁਸੀਂ ਦੇਖ ਸਕਦੇ ਹੋ ਬੇਅੰਤ ਸਿੰਘ ਆਜ਼ਾਦ ਦੀ ਗਰਾਊਂਡ ਜ਼ੀਰੋ ਰਿਪੋਰਟ, ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਹੋਰ ਛਿੱਤਰਾਂ ਨਾਲ ਵਧੀਆ ਗਲ ਮੱਚੂ ਉਹਦਾ ਮੋਮ ਨਾਲ। ਆ ਮੇਰੇ ਚੱਪਲ ਕਰ ਦੋ।
ਚੱਪਲ
ਭਾਈ, ਸਾਰਾ ਬਲੌਗ ਬਣਾ ਲਈ ਚੰਗਾ ਇਹ। ਤੇਲ ਪਾਓ ਬਾਈ, ਤੇਲ।
ਪੰਜਾਬ ਸਰਕਾਰ ਮੁਰਦਾਬਾਦ! ਕੱਲ ਲਾਠੀ ਚਾਰਜ ਕਰਿਆ, ਅੱਥਰੂ ਗੈਸ ਦੇ ਗੋਲੇ ਸਿੱਟੇ, ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ!
ਲੋਕ ਏਕਤਾ ਜਿੰਦਾਬਾਦ! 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 ਪੁਲਿਸ ਪ੍ਰਸ਼ਾਸਨ ਮੁਰਦਾਬਾਦ! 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 ਲੋਕ ਏਕਤਾ ਜਿੰਦਾਬਾਦ!
ਦੋਸਤੋ, ਇਹ ਤੁਸੀਂ ਦੇਖ ਰਹੇ ਹੋ ਪਿੰਡ ਉਗਰਾਹਾਂ ਦੀਆਂ ਤਸਵੀਰਾਂ, ਜਿੱਥੇ ਕਿ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਵੱਲੋਂ ਭਗਵੰਤ ਮਾਨ ਸਰਕਾਰ ਦਾ ਪੁਤਲਾ ਸਾੜ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਜੀ, ਜੋ ਕਿ ਸਾਨੂੰ ਪਤਾ ਕਿ ਪਿਛਲੇ ਦਿਨੀਂ ਸਰਕਾਰ ਵੱਲੋਂ ਜੋ ਕਿ ਪ੍ਰਸ਼ਾਸਨ ਵੱਲੋਂ ਜੋ ਕਿ ਕਿਸਾਨਾਂ ਉੱਪਰ ਲਾਠੀਚਾਰਜ ਕੀਤਾ ਗਿਆ ਸੀਗਾ, ਉਸ ਦੇ ਮੱਦੇਨਜ਼ਰ ਤੁਸੀਂ ਦੇਖ ਸਕਦੇ ਹੋ ਪਿੰਡ ਉਗਰਾਹਾਂ ਦੀਆਂ ਤਸਵੀਰਾਂ ਨੇ ਦੋਸਤੋ। ਪਿੰਡ ਉਗਰਾਹਾਂ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਕਿ ਅੱਜ ਪੂਰੇ ਪੰਜਾਬ ਦੇ ਪਿੰਡਾਂ ਦੇ ਵਿੱਚ
ਮਰਾਂਗੇ।
ਅਰਥੀ ਫੂਕ ਕੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈਗਾ ਪੰਜਾਬ ਸਰਕਾਰ ਦਾ। ਦੇਖੋ ਜੀ ਤਸਵੀਰਾਂ, ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ।
ਕੀ ਕਰਨਗੇ ਜੇਲ੍ਹਾਂ ਥਾਣੇ? ਲੋਕ ਏਕਤਾ ਜਿੰਦਾਬਾਦ! ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ! ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ! ਲੋਕਾਂ ਤੇ ਅੱਥਰੂ ਗੈਸ ਦੇ ਗੋਲੇ ਤੇ ਲਾਠੀ ਚਾਰਜ ਕਰਨ ਵਾਲੀ ਸਰਕਾਰ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ!
ਜਿੰਦਾਬਾਦ!
ਜਿੱਤ ਲੜਦੇ ਲੋਕਾਂ
ਜਿੰਦਾਬਾਦ।
ਸੋ ਦੋਸਤੋ, ਤੁਸੀਂ ਇਹ ਤਸਵੀਰਾਂ ਦੇਖੀਆਂ ਨੇ ਅੱਜ ਪਿੰਡ ਉਗਰਾਹਾਂ ਤੋਂ, ਜਿੱਥੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾ ਨੇ ਮਾਨ ਸਰਕਾਰ ਦਾ ਪੁਤਲਾ ਫੂਕ ਕੇ ਜਿਹੜਾ ਕਿ ਰੋਸ ਪ੍ਰਦਰਸ਼ਨ ਅੱਜ ਪਿੰਡਾਂ ਦੇ ਵਿੱਚ ਕੀਤਾ ਗਿਆ। ਸੋ ਤੁਹਾਡੀ ਆਪਣੀ ਕਿਸ ਤਰ੍ਹਾਂ ਦੀ ਰਾਏ ਦੋਸਤੋ, ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰੋ ਤੇ ਚੈਨਲ ਨੂੰ, ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।